ਸਭ ਦੋਸਤਾਂ ਦਾ Sajjan Media channel ਉੱਤੇ ਸਵਾਗਤ ਹੈ। ਮੈਂ ਬਲਬੀਰ ਜੰਡੂ। ਜਿਸ ਤਰ੍ਹਾਂ ਦੇਸ਼ ਭਰ ਦੇ ਵਿੱਚ ਲੋਕ ਸਭਾ ਚੋਣਾਂ ਲਈ ਪੂਰਾ ਮਾਹੌਲ ਜਿਹੜਾ ਭਖਿਆ ਹੋਇਆ ਤੇ ਅੱਜ ਪਹਿਲੇ ਪੜਾਅ ਦੀਆਂ ਜਿਹੜੀਆਂ ਵੋਟਾਂ ਉਹ ਵੀ ਲਗਭਗ ਇੱਕੀ ਰਾਜਾਂ ਦੇ ਅੰਦਰ ਤੇ ਇੱਕ ਸੌ ਦੋ ਸੀਟਾਂ ਉੱਤੇ ਪੈ ਗਈਆਂ, ਤੇ ਪੰਜਾਬ ਦੇ ਵਿੱਚ ਵੀ ਇਸ ਵੇਲੇ ਜਿਹੜਾ ਮਾਹੌਲ ਹੈ, ਉਸ ਮਾਹੌਲ ਦੇ ਵਿੱਚ ਪੰਜਾਬ ਦੀ ਖਾਸ ਕਰਕੇ ਖੇਤਰੀ ਪਾਰਟੀ ਵੱਲ ਸਭ ਦੀਆਂ ਨਜ਼ਰਾਂ ਲੱਗੀਆਂ ਹੋਈਆਂ। ਜਿਸ ਤਰ੍ਹਾਂ ਕਿ ਅਸੀਂ ਜਾਣਦੇ ਹਾਂ ਕਿ ਸਿੱਖ ਪੰਥ ਦੇ ਵਿੱਚ ਦੇ ਰਾਜਸੀ ਖੇਤਰ ਨੂੰ ਜਿਹੜਾ Shiromani ਅਕਾਲੀ ਦਲ ਉਸ ਦੀ ਪ੍ਰਤੀਨਿਧਤਾ ਕਰਦਾ ਹੈ, ਤੇ ਇਸ ਤਰ੍ਹਾਂ ਹੀ ਸਿੱਖ ਪੰਥ ਦੀ ਧਾਰਮਿਕ ਖੇਤਰ ਦੀ ਪ੍ਰਤੀਨਿਧਤਾ Shiromani ਗੁਰਦੁਆਰਾ Parbandhak ਕਮੇਟੀ ਵੱਲੋਂ ਕੀਤੀ ਜਾਂਦੀ ਹੈ। ਪਰ ਪਿਛਲੇ ਸਮੇਂ 'ਚ ਅਸੀਂ ਦੇਖਿਆ ਕਿ ਦੋਨਾਂ ਸੰਸਥਾਵਾਂ ਦੇ ਵਕਾਰ ਨੂੰ ਵੀ ਸੱਟ ਲੱਗੀ ਹੈ ਤੇ ਉਹਨਾਂ ਦਾ ਪ੍ਰਭਾਵ ਦਾ ਜਿਹੜਾ ਖੇਤਰ ਹੈ ਉਹ ਵੀ ਘਟਿਆ, ਤੇ ਇਸ ਦੇ ਪਿੱਛੇ ਮੁੱਖ ਕਾਰਨ ਜਿਹੜੀਆਂ ਘਟਨਾਵਾਂ ਹੈਗੀਆਂ, ਚਾਹੇ ਉਹ ਭਾਰਤੀ ਜਨਤਾ ਪਾਰਟੀ ਨਾਲ ਗੱਠਜੋੜ ਸੀਗਾ Shiromani ਅਕਾਲੀ ਦਲ ਦਾ, ਉਸ ਤੋਂ ਹੁਣ ਉਹ ਦੂਰ ਹੋਇਆ, ਤੇ Shiromani ਕਮੇਟੀ ਦੇ ਅੰਦਰ ਇੱਕ ਜਿਹੜਾ ਜਮਹੂਰੀ ਢਾਂਚਾ ਸੀਗਾ, ਜਿਸ ਢੰਗ ਨਾਲ Shiromani ਕਮੇਟੀ ਦੀ ਚੋਣ ਹੁੰਦੀ ਸੀ, ਪ੍ਰਤੀਨਿਧ ਆਉਂਦੇ ਸੀ, ਤੇ ਉਹ ਨਾ ਰਹਿਣ ਕਰਕੇ ਪਿਛਲੇ ਲੰਮੇ ਸਮੇਂ ਤੋਂ ਚੋਣਾਂ ਨਾ ਹੋਣ ਕਰਕੇ ਜਿਹੜਾ ਦਿੱਲੀ ਦਾ ਹਿੱਸਾ ਸੀਗਾ Shiromani ਕਮੇਟੀ ਦੇ ਨਾਲ ਜੁੜਿਆ ਹੋਇਆ, ਦਿੱਲੀ ਸਿੱਖ ਗੁਰਦੁਆਰਾ Parbandhak ਕਮੇਟੀ ਹਰਿਆਣਾ ਦਾ ਹਿੱਸਾ ਸੀ, ਉਹ ਇਹਦੇ ਤੋਂ ਵੱਖ ਹੋ ਗਏ। ਇਸੇ ਸਥਿਤੀ ਦੇ ਵਿੱਚ ਅੱਜ ਜਦੋਂ ਜਿਹੜੀ ਸਾਡੇ ਸਮੁੱਚੀ ਜਿਹੜੀ ਰਾਜਸੀ ਸਥਿਤੀ ਹੈ, ਆਰਥਿਕ ਸਥਿਤੀ ਹੈ, ਸਮਾਜਿਕ ਸਥਿਤੀ ਹੈ, ਤਾਂ ਇਸ ਦੇ ਵਿੱਚ ਸਿੱਖ ਪੰਥ ਤੇ ਸਿੱਖ ਸਮਾਜ ਨੂੰ ਵੀ ਇਹ ਲੱਗ ਰਿਹਾ ਕਿ ਕਿਤੇ ਜਿਹੜੀ ਉਹਨਾਂ ਦੀ ਇੱਕ ਬੜੀ ਅਹਿਮ ਭੂਮਿਕਾ ਹੁੰਦੀ ਸੀ ਤੇ ਇਹੋ ਜਿਹੇ ਮੌਕਿਆਂ ਦੇ ਉੱਤੇ ਉਹਨਾਂ ਦੀ ਤਾਕਤ ਦਾ ਇੱਕ ਦਬਦਬਾ ਹੁੰਦਾ ਸੀ, ਤੇ ਜਿਹੜੀਆਂ ਵੀ ਪਾਰਟੀਆਂ ਰਾਜਸੀ ਖੇਤਰ 'ਚ ਜਾਂ ਧਾਰਮਿਕ ਖੇਤਰ 'ਚ ਫੈਡਰਲਿਜ਼ਮ ਲਈ ਕੰਮ ਕਰਦੀਆਂ ਸੀ ਜਾਂ ਡੈਮੋਕ੍ਰੇਸੀ ਲਈ ਕੰਮ ਕਰਦੀਆਂ ਸੀ, ਉਹਨਾਂ ਦੇ ਨਾਲ ਕਿਸ ਤਰ੍ਹਾਂ ਉਹਨਾਂ ਨੂੰ ਲੱਗਦਾ ਸੀਗਾ ਕਿ ਇੱਥੇ ਜਿਹੜਾ ਇਸ ਖਿੱਤੇ ਵਿੱਚ ਪੰਜਾਬ ਦੇ ਵਿੱਚ Shiromani ਅਕਾਲੀ ਦਲ ਜਿਹੜਾ ਉਹ ਇਹਦੇ ਵਿੱਚ ਮੋਹਰੀ ਭੂਮਿਕਾ ਨਿਭਾਉਂਦਾ ਰਿਹਾ। ਔਰ ਇਸ ਸਥਿਤੀ ਦੇ ਵਿੱਚ ਅੱਜ ਵੀ ਜਿਹੜਾ ਸਿੱਖ ਪੰਥ ਹੈ, ਸਿੱਖ ਸਮਾਜ ਹੈ, ਉਸ ਨੂੰ ਇਹ ਲੱਗਦਾ ਕਿ ਹੁਣ ਅਸੀਂ ਕਿੱਥੇ ਖੜ੍ਹੇ ਹਾਂ, ਤੇ ਇਸ ਵੇਲੇ ਸਿੱਖ ਸਮਾਜ ਤੇ ਸਿੱਖ ਪੰਥ ਦੀ ਇਹ ਸਾਰੀ ਜਿਹੜੀ ਸਮੁੱਚੀ ਦੇਸ਼ ਦੇ ਅੰਦਰ ਇਸ ਵੇਲੇ ਗੰਭੀਰ ਸਥਿਤੀ ਬਣੀ ਹੈ, ਉਸ ਦੇ ਵਿੱਚ ਕੀ ਭੂਮਿਕਾ ਰਹੇਗੀ ਤੇ ਕਿਸ ਤਰ੍ਹਾਂ ਦਾ ਜਿਹੜਾ ਆਉਣ ਵਾਲੇ ਸਮੇਂ 'ਚ ਉਸ ਦਾ ਭਵਿੱਖ ਬਣੇਗਾ ਇਸ ਸਾਰੀ ਸਥਿਤੀ ਦੇ ਵਿੱਚ, ਇਸ ਗੱਲ ਦੇ ਉੱਤੇ ਅਸੀਂ ਚਰਚਾ ਕਰਾਂਗੇ। ਇਸ ਚਰਚਾ ਦੇ ਲਈ ਅੱਜ ਸਾਡੇ ਵਿਸ਼ੇਸ਼ ਮਹਿਮਾਨ ਨੇ ਸਰਦਾਰ RAJINDER SINGH KHALSA, ਉੱਘੇ ਸਿੱਖ ਵਿਦਵਾਨ, ਜਿਨ੍ਹਾਂ ਨੇ ਸਿੱਖ ਰਾਜਨੀਤੀ ਨੂੰ, ਸਿੱਖ ਪੰਥ ਨੂੰ, ਸਿੱਖ ਸਮਾਜ ਨੂੰ ਬੜਾ ਨੇੜਿਓਂ ਦੇਖਿਆ ਤੇ ਇਹ ਸਾਰੇ ਦਾ ਜੋ ਕੁਝ ਪਿਛਲੇ ਸਮੇਂ 'ਚ ਸਿੱਖ ਸਮਾਜ ਦੇ ਵਿੱਚ ਵਾਪਰਿਆ ਉਸ ਦਾ ਬੜਾ ਡੂੰਘਾਈ ਨਾਲ ਅਧਿਐਨ ਕੀਤਾ ਹੋਇਆ ਤੇ ਇਸ ਸੰਬੰਧ ਵਿੱਚ ਉਹਨਾਂ ਨੇ ਕਿਤਾਬਾਂ ਵੀ ਲਿਖੀਆਂ ਔਰ ਉਹਨਾਂ ਤੋਂ ਅਸੀਂ ਜਾਣਨਾ ਚਾਹਾਂਗੇ ਕਿ ਉਹ ਇਹ ਸਾਰੀ ਮੌਜੂਦਾ ਸਥਿਤੀ ਨੂੰ ਕਿਸ ਤਰ੍ਹਾਂ ਦੇਖਦੇ ਆ ਤੇ ਉਹਨਾਂ ਦੀ ਇਹ ਸਾਰੇ ਦੇ ਬਾਰੇ ਕੀ ਰਾਏ ਹੈ। khalsa ਜੀ, ਤੁਹਾਡਾ ਸਵਾਗਤ ਹੈ ਪ੍ਰੋਗਰਾਮ 'ਚ।
ਜੰਡੂ ਸਾਹਿਬ, ਆਪ ਜੀ ਨੂੰ, ਆਪ ਜੀ ਦੇ Sajjan Media ਦੇ ਸਾਰੇ ਦਰਸ਼ਕਾਂ ਨੂੰ ਦਾਸ ਵੱਲੋਂ waheguru ਜੀ ਕਾ khalsa, waheguru ਜੀ।
waheguru ਜੀ ਕੀ ਫਤਿਹ। khalsa, ਜਿਸ ਤਰ੍ਹਾਂ ਮੈਂ ਆਪਣੀ ਭੂਮਿਕਾ 'ਚ ਗੱਲ ਕੀਤੀ ਹੈ, ਦੇਸ਼ ਦੀ ਇਸ ਵੇਲੇ ਜਿਸ ਤਰ੍ਹਾਂ ਦੀ ਸਾਰੀ ਸਮੁੱਚੀ ਸਥਿਤੀ ਬਣੀ ਹੈ, ਤਾਂ ਕਿਉਂਕਿ ਜਿਹੜਾ ਸਮੁੱਚਾ ਸਮਾਜ ਹੈ ਉਸ ਦੇ ਵਿੱਚ ਜਿਸ ਤਰ੍ਹਾਂ ਦੀ ਇਸ ਵੇਲੇ ਗੱਲ ਥੱਲੇ ਤੱਕ ਚੱਲ ਰਹੀ ਹੈ ਸਾਰੇ ਪਾਸੇ ਕਿ ਜੋ ਹਾਲਤ ਘੱਟ ਗਿਣਤੀਆਂ ਦੀ ਹੈ, ਜੋ ਜਿਹੜੀਆਂ ਦੱਬੇ ਕੁਚਲੇ ਜਾਂ ਦਲਿਤ ਸਮਾਜ ਹੈ ਜਿਹੜਾ ਔਰ ਆਦੀਵਾਸੀ ਲੋਕ ਹੈ ਉਹਨਾਂ ਦੀ ਹੈ, ਦੂਸਰੇ ਜਿਹੜੀਆਂ ਘੱਟ ਗਿਣਤੀਆਂ ਦੇ ਲੋਕ ਹੈ ਉਹਨਾਂ ਦੀ ਹੈ, ਤੇ ਜਿਸ ਢੰਗ ਦੇ ਨਾਲ ਦੇਸ਼ ਦੇ ਅੰਦਰ ਇਹ ਚਰਚਾ ਛਿੜੀ ਹੋਈ ਹੈ ਕਿ ਜੇ ਨਰਿੰਦਰ modi ਜਾਂ ਭਾਰਤੀ ਜਨਤਾ ਪਾਰਟੀ ਜਿਸ ਢੰਗ ਨਾਲ ਇਰਾਦਾ ਰੱਖਦੀ ਹੈ ਸੰਵਿਧਾਨ ਨੂੰ ਬਦਲਣ ਦਾ, ਤੇ ਇਹ ਸਾਰੇ ਦੇ ਵਿੱਚ ਤੁਸੀਂ ਜਿਹੜੀ ਹੈ ਸਿੱਖ ਪੰਥ ਜਾਂ ਸਿੱਖ ਸਮਾਜ ਦੀ ਭੂਮਿਕਾ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਜੰਡੂ ਸਾਹਿਬ, ਅਸਲ ਦੇ ਵਿੱਚ ਇਸ ਵੇਲੇ ਹਾਲਾਤ ਜਿਹੜੇ ਨੇ ਸਾਰੇ ਦੇਸ਼ ਦੇ ਹੀ ਬੜੇ ਗੰਭੀਰ ਨੇ, ਲੇਕਿਨ ਸਾਡਾ ਕੰਸਰਨ ਜਿਹੜਾ ਬਹੁਤ ਜ਼ਿਆਦਾ ਪੰਜਾਬ ਬਾਰੇ ਹੈ ਤੇ ਸਿੱਖ ਕੌਮ ਬਾਰੇ ਹੈ।
ਜੀ।
ਜਿਵੇਂ ਤੁਸੀਂ ਹੁਣੇ ਗੱਲ ਕੀਤੀ ਕਿ akalidal ਨੁਮਾਇੰਦਗੀ ਕਰਦਾ, ਤੁਸੀਂ ਕਿਹਾ ਵੀ ਨੁਮਾਇੰਦਗੀ ਕਰਦਾ, ਮੈਂ ਕਹਾਂਗਾ ਕਰਦਾ ਸੀ। Shiromani ਕਮੇਟੀ ਦੀ ਜਿੱਥੋਂ ਤੱਕ ਸਵਾਲ ਹੈ, Shiromani ਕਮੇਟੀ ਵੀ akalidal ਦੇ ਅਧੀਨ ਹੈ। akalidal ਦੀ ਉਹ ਫੌਜ ਹੈ ਜਿਹੜੀ ਸਾਰੀ ਉੱਥੇ ਲੱਗੀ ਹੋਈ ਹੈ, ਉਹ ਕੋਈ ਅੱਡ ਨਹੀਂ ਹੈ। ਔਰ ਅੱਜ ਜਿਸ ਮਾੜੀ ਹਾਲਤ 'ਚ ਕੌਮ ਪਹੁੰਚੀ ਹੈ ਕਿ ਅੱਜ ਇਹਦੀ ਹੋਂਦ ਹੀ ਕੋਈ ਨਹੀਂ ਨਜ਼ਰ ਆ ਰਹੀ ਇਸ ਇਲੈਕਸ਼ਨ ਦੇ ਵਿੱਚ। ਸਹੀ ਲਫ਼ਜ਼ਾਂ ਦੇ ਵਿੱਚ ਇਸ ਇਲੈਕਸ਼ਨ ਦੇ ਵਿੱਚ ਸਿੱਖ ਕੌਮ ਦੀ ਕੋਈ ਹੋਂਦ ਨਹੀਂ ਨਜ਼ਰ ਆ ਰਹੀ। ਉਹਦੇ ਲਈ ਖਾਸ ਤੌਰ ਤੇ ਜ਼ਿੰਮੇਵਾਰ akalidal ਹੈ। ਜਿਵੇਂ ਉਹਨਾਂ ਨੇ ਕੌਮ ਨੇ ਉਹਨਾਂ ਵਿੱਚ ਵਿਸ਼ਵਾਸ ਜਤਾਇਆ, ਲੇਕਿਨ ਉਹਨਾਂ ਨੇ ਕੌਮ ਦੇ ਵਿਸ਼ਵਾਸ ਨੂੰ ਤੋੜ ਕੇ ਸਿਰਫ ਆਪਣੇ ਘਰ ਭਰੇ, ਆਪਣੇ ਢਿੱਡ ਭਰੇ, ਆਪਣੇ ਸਵਾਰਥ ਪੂਰੇ ਕੀਤੇ ਤੇ ਸਿੱਖ ਕੌਮ ਦੇ ਹਿੱਤਾਂ ਨੂੰ, ਪੰਜਾਬ ਦੇ ਹਿੱਤਾਂ ਨੂੰ ਬਿਲਕੁਲ ਇਗਨੋਰ ਕਰ ਦਿੱਤਾ। ਉਹਦਾ ਨਤੀਜਾ ਕਿ ਅੱਜ ਇਸ ਹਾਲਾਤ ਦੇ ਵਿੱਚ ਕੌਮ ਪਹੁੰਚੀ ਹੈ। ਜੇ ਮੈਂ ਇਹ ਕਹਾਂ ਕਿ ਜਿੰਨੀ ਮਾੜੀ ਹਾਲਤ ਅੱਜ ਹੈ ਕਿ ਕੌਮੀ ਤੌਰ ਤੇ ਕੋਈ ਸਾਡੇ ਕੋਲ ਅਗਵਾਈ ਨਹੀਂ, ਜਿਹੜੀ ਅਗਵਾਈ ਅਸੀਂ ਜਿਹਨੂੰ ਅੱਜ ਤੱਕ ਸਮਝਦੇ ਰਹੇ ਹਾਂ ਉਹਨੇ ਤਾਂ ਪੂਰਾ ਧੋਖਾ ਦਿੱਤਾ। ਉਹ ਅਗਵਾਈ ਤਾਂ ਸਾਡੀ ਅਗਵਾਈ ਨਾ ਬਣ ਕੇ ਇੱਕ ਵਿਕਾਊ ਟੋਲਾ ਸੀ ਜਿਹਨੇ ਆਪਣੇ ਜ਼ਮੀਰ ਵੇਚ ਦਿੱਤੀ ਤੇ ਕੌਮ ਨੂੰ ਭਾਰੀ ਨੁਕਸਾਨ ਪਹੁੰਚਾਇਆ। ਉਸ ਤੋਂ ਕੌਮ ਮੁਕਤੀ ਪਾਉਣ ਦੀ ਕੋਸ਼ਿਸ਼ ਕਰ ਰਹੀ ਹੈ, ਬਹੁਤ ਹੱਦ ਤੱਕ ਪਾ ਚੁੱਕੀ ਹੈ। ਲੇਕਿਨ ਐਸੇ ਹਾਲਾਤ ਦੇ ਵਿੱਚ ਜਿਹੜਾ ਟ੍ਰਾਂਜੀਸ਼ਨ ਪੀਰੀਅਡ ਹੁੰਦਾ ਹੈ ਕਿ ਇੱਕ ਲੀਡਰਸ਼ਿਪ ਰਿਜੈਕਟ ਹੋਵੇ, ਇੱਕ ਨਵੀਂ ਲੀਡਰਸ਼ਿਪ ਉੱਭਰਦੀ ਹੈ, ਉਹ ਅਜੇ ਤੱਕ ਸਿੱਖ ਕੌਮ ਦੇ ਵਿੱਚ ਨਹੀਂ ਉੱਭਰੀ, ਜਿਹੜੀ ਬੜੀ ਦੁਖਦਾਈ ਗੱਲ ਹੈ। ਇੱਕ ਗੱਲ ਤੇ ਬੜੀ ਸਿੱਧੀ ਜਿਹੀ ਹੈ, ਅਸੀਂ ਇੰਨੀ ਛੋਟੀ ਮਾਈਨੋਰਿਟੀ ਹਾਂ ਕਿ ਜਿਸ ਵੇਲੇ ਸਾਰੇ ਦੇਸ਼ ਦੇ ਇਲੈਕਸ਼ਨ ਹੁੰਦੇ ਨੇ ਉਹਦੇ ਵਿੱਚ ਸਾਡਾ ਕੋਈ ਬਹੁਤ ਵੱਡਾ ਰੋਲ ਨਹੀਂ ਹੁੰਦਾ। ਲੇਕਿਨ ਐਡੀ ਗਈ ਗੁਆਚੀ ਗੱਲ ਵੀ ਨਹੀਂ, ਕਿਉਂਕਿ ਇੱਕ ਤਾਂ ਪੰਜਾਬ ਦੇ ਵਿੱਚ ਤੇਰਾਂ ਸੀਟਾਂ ਨੇ ਲੋਕ ਸਭਾ ਦੀਆਂ, ਔਰ ਸਿਰਫ ਇੰਨਾ ਹੀ ਨਹੀਂ, ਸਾਰੇ ਦੇਸ਼ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਹਰ ਸ਼ਹਿਰ ਦੇ ਵਿੱਚ ਸਿੱਖ ਬੈਠੇ ਨੇ। ਭਾਵੇਂ ਸਾਡੀ ਗਿਣਤੀ ਸਾਰੀ ਰਲਾ ਕੇ ਦੋ ਪਰਸੈਂਟ ਹੋਵੇ, ਪਰ ਜਿਸ ਵੇਲੇ ਇੱਕ ਦੇਸ਼ ਦੇ ਵਿੱਚ ਇਲੈਕਸ਼ਨ ਦਾ ਜਿਹੜਾ ਨਿਰਣਾ ਹੈ ਉਹ ਦੋ ਤਿੰਨ ਪਰਸੈਂਟ ਵੋਟਾਂ ਦੇ ਚੇਂਜ ਓਵਰ ਨਾਲ ਹੀ ਹੋ ਰਿਹਾ ਹੋਵੇ, ਤਾਂ ਉਸ ਵੇਲੇ ਦੋ ਪਰਸੈਂਟ ਵੋਟ ਵੀ ਬੜੀ ਮਹੱਤਤਾ ਰੱਖਦਾ ਹੈ। ਅਸੀਂ ਬੇਸ਼ੱਕ ਕਿਸੇ ਧੜੇ ਨੂੰ ਸਾਨੂੰ ਜੁਆਇਨ ਨਹੀਂ ਕਰਨਾ ਚਾਹੀਦਾ, ਲੇਕਿਨ ਅਸੀਂ ਆਪਣੀਆਂ ਕੁਝ ਮੰਗਾਂ ਲੈ ਕੇ, ਆਪਣੀਆਂ ਕੁਝ ਕੰਡੀਸ਼ਨਸ ਲੈ ਕੇ ਇਹ ਗੱਲ ਕਰ ਸਕਦੇ ਸਨ ਵੀ ਜਿਹੜੀ ਸਾਡੇ ਪੰਜਾਬ ਦੇ ਹਿੱਤਾਂ ਦੀ ਗੱਲ ਕਰੇਗਾ, ਜਿਹੜੀ ਪੰਜਾਬ ਦੀਆਂ ਮੰਗਾਂ ਨੇ ਉਹਨਾਂ ਦੀ ਗੱਲ ਕਰੇਗਾ, ਸਿੱਖ ਕੌਮ ਦੀ ਗੱਲ ਕਰੇਗਾ, ਅਸੀਂ ਉਹਦੇ ਨਾਲ ਖਲੋਵਾਂਗੇ। ਪਰ ਇਹ ਤਾਂ ਹੁੰਦਾ ਜੇ ਇੱਕ ਕਲੈਕਟਿਵ ਲੀਡਰਸ਼ਿਪ ਹੁੰਦੀ। ਅੱਜ ਜਿਹੜੀ ਲੀਡਰਸ਼ਿਪ ਅਸੀਂ ਜਿਹਨੂੰ ਸਮਝਦੇ ਰਹੇ ਹਾਂ ਉਹ ਖਤਮ ਹੋ ਗਈ, ਉਹਨੂੰ ਸਿੱਖ ਕੌਮ ਤੋਂ ਪ੍ਰਵਾਨਗੀ ਖਤਮ ਹੈ ਇਸ ਵੇਲੇ ਸਿੱਖ ਕੌਮ, ਔਰ ਬਲਕਿ ਇੱਕ ਬੜਾ ਵੱਡਾ ਖਤਰਾ ਹੈ ਕਿ ਇਸ ਵੇਲੇ ਕਿਤੇ ਸਿੱਖ ਮੁੜ ਕੇ ਉੱਧਰ ਮੂੰਹ ਨਾ ਕਰ ਲੈਣ। ਜੇ ਅਸੀਂ ਕਹੀਏ ਕਿ ਅੱਜ ਉਹਨਾਂ ਦਾ ਕੋਈ ਕਿਰਦਾਰ ਬਦਲ ਗਿਆ, ਇਹ ਤਾਂ ਸਿਰਫ ਵਿਖਾਵਾ ਹੈ, ਮਗਰਮੱਛ ਦੇ ਅਥਰੂ ਨੇ ਵੀ ਅਸੀਂ ਦੁਬਾਰਾ ਕਿਸ ਤਰ੍ਹਾਂ ਸਿੱਖ ਕੌਮ ਦੇ ਵਿੱਚ ਆਪਣਾ ਆਧਾਰ ਬਣਾ ਸਕੀਏ। ਜੋ ਕੁਝ ਵੀ ਉਹ ਵਿਖਾਵਾ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਅਗਰ ਅੱਜ bjp ਨਾਲ ਇਹਨਾਂ ਦੀ ਸਾਂਝ ਨਹੀਂ ਹੋਈ, ਇਹਦਾ ਕਾਰਨ ਇਹ ਨਹੀਂ ਕਿ ਇਹ ਸਾਂਝ ਨਹੀਂ ਕਰਨਾ ਚਾਹੁੰਦੇ ਸੀ, ਲੇਕਿਨ ਜਿਹੜਾ ਪਹਿਲਾਂ ਇਹਨਾਂ ਦਾ ਰੋਲ ਪੰਜਾਬ 'ਚ ਹੁੰਦਾ ਸੀ ਕਿ ਇਹ ਵੱਡੇ ਭਰਾ ਵਾਲਾ ਰੋਲ ਨਿਭਾਉਂਦੇ ਸੀ, bjp ਸਹਾਇਕ ਜਥੇਬੰਦੀ, ਸਹਾਇਕ ਪੋਲੀਟੀਕਲ ਵਿੰਗ ਹੁੰਦਾ ਸੀ, ਅੱਜ ਉਹ ਆਪਣੇ ਆਪ ਨੂੰ ਇੱਕ ਨੰਬਰ ਤੇ ਰੱਖਣਾ ਚਾਹੁੰਦੇ ਨੇ, ਕਿਉਂਕਿ ਸਮਝਦੇ ਨੇ ਕਿ ਇਹਨਾਂ ਦੀ ਹਾਲਤ ਜਿਹੜੀ ਕਿੰਨੀ ਪਤਲੀ ਹੋ ਗਈ ਹੈ, ਸਿੱਖ ਕੌਮ ਦੇ ਵਿੱਚ ਇਹਨਾਂ ਨੂੰ ਹੁਣ ਪ੍ਰਵਾਨ ਨਹੀਂ ਕੀਤਾ ਜਾ ਰਿਹਾ।
ਅੱਜ ਇਹ ਲੀਡਰਸ਼ਿਪ ਕਮਜ਼ੋਰ ਹੋਣ ਦੀ ਵਜ੍ਹਾ ਕਰਕੇ, ਅਕਾਲੀ ਦਲ ਦੇ ਕਮਜ਼ੋਰ ਹੋਣ ਦੀ ਵਜ੍ਹਾ ਕਰਕੇ ਸਿੱਖ ਖੇਰੂ ਖੇਰੂ ਹੋਇਆ ਪਿਆ। ਪਹਿਲਾਂ ਵੀ ਸੀ ਦੂਜੀਆਂ ਪਾਰਟੀਆਂ ਦੇ ਵਿੱਚ, ਲੇਕਿਨ ਬਹੁਤੇ ਤੌਰ ਤੇ ਕੁਝ ਸਿੱਖ congress ਦੇ ਵਿੱਚ ਹੁੰਦੇ ਸਨ, ਬਾਕੀ ਆਮ ਤੌਰ ਤੇ ਅਕਾਲੀ ਦਲ ਨਾਲ ਜੁੜੇ ਹੁੰਦੇ ਸਨ। ਵਿੱਚੋਂ ਇੱਕ ਦੌਰ ਆਇਆ ਜਿਸ ਵੇਲੇ ਕਮਿਊਨਿਸਟ ਪਾਰਟੀਆਂ ਦਾ ਥੋੜ੍ਹਾ ਜਿਹਾ ਪ੍ਰਭਾਵ ਵਧਿਆ ਔਰ ਉਦੋਂ ਕੁਝ ਜਿਹੜੇ ਸਿੱਖ ਉੱਧਰ ਵੀ ਉਹਨਾਂ ਦਾ ਰੁਝਾਨ ਗਿਆ, ਲੇਕਿਨ ਸਮੂਹਿਕ ਤੌਰ ਤੇ ਅਕਾਲੀ ਦਲ ਨੂੰ ਇੱਕ ਪੰਥਕ ਜਥੇਬੰਦੀ ਸਮਝ ਕੇ ਤੇ ਉਹਦੇ ਨਾਲ ਹੀ ਸਿੱਖ ਜੁੜਿਆ ਹੁੰਦਾ ਸੀ। ਅੱਜ ਤੁਸੀਂ ਦੇਖੋ ਕਿੰਨਾ ਸਿੱਖ ਹੈ ਜਿਹੜਾ bjp ਦੇ ਵਿੱਚ ਚਲਾ ਗਿਆ। ਹਾਲਾਂਕਿ ਇਹ ਸਿਧਾਂਤਕ ਤੌਰ ਤੇ ਕਿਸੇ ਸਿੱਖ ਨੂੰ bjp ਦੇ ਨੇੜੇ ਜਾਣ ਦਾ ਵੀ ਨਹੀਂ ਸੋਚਣਾ ਚਾਹੀਦਾ, ਨਾਲ ਜਾਣ ਦੀ ਗੱਲ ਤੇ ਦੂਰ ਹੈ, ਨੇੜੇ ਜਾਣ ਦਾ ਵੀ ਨਹੀਂ ਸੋਚਣਾ ਚਾਹੀਦਾ। ਕਿੰਨਾ congress ਦੇ ਵਿੱਚ ਹੈ, ਕਿੰਨਾ ਆਮ ਆਦਮੀ ਪਾਰਟੀ 'ਚ ਚਲਾ ਗਿਆ, ਔਰ ਆਮ ਆਦਮੀ ਪਾਰਟੀ 'ਚ ਉਹ ਗਿਆ ਜਿਹੜਾ ਬੜਾ ਕਮਿਟਡ ਸਿੱਖ ਕੈਡਰ ਸੀ। ਅੱਜ ਜਿਵੇਂ ਖੇਰੂ ਖੇਰੂ ਹੋਇਆ ਪਿਆ ਸਾਰਾ ਸਿੱਖ ਕੌਮ, ਸਾਰਾ ਪੰਥ, ਉਹਦੇ ਵਿੱਚ ਹਰ ਕੋਈ ਆਪਣਾ ਆਪ ਹੁਦਰਾ ਹੋਇਆ ਪਿਆ। ਕੋਈ ਇੱਕ ਪੋਲੀਟੀਕਲ ਸੋਚ, ਇੱਕ ਪੋਲੀਟੀਕਲ ਗੋਲ, ਇਹ ਦੋਨੋਂ ਚੀਜ਼ਾਂ ਗੁਆਚ ਗਈਆਂ ਨੇ। ਗੋਲ ਸੋਚ ਦੇ ਵਿੱਚੋਂ ਨਿਕਲਣਾ ਸੀ, ਇੱਕ ਪੋਲੀਟੀਕਲ ਸੋਚ ਨਹੀਂ ਰਹੀ। ਇਹਦੇ ਵਾਸਤੇ ਪ੍ਰਮੁੱਖ ਤੌਰ ਤੇ ਜ਼ਿੰਮੇਵਾਰ ਜਿਹੜਾ ਹੈ ਉਹ ਅਕਾਲੀ ਦਲ ਹੈ। ਲੇਕਿਨ ਅੱਜ ਅਸੀਂ ਇਹੀ ਕਹਿੰਦੇ ਰਹੀਏ ਵੀ ਅਕਾਲੀ ਦਲ ਜ਼ਿੰਮੇਵਾਰ ਹੈ, ਅਕਾਲੀ ਦਲ ਜ਼ਿੰਮੇਵਾਰ ਹੈ, ਤੇ ਉਹਦਾ ਕੋਈ ਨਤੀਜਾ ਨਹੀਂ ਨਿਕਲਣਾ। ਅੱਜ ਇਹ ਸੋਚਣਾ ਪਏਗਾ ਕਿ ਸਿੱਖਾਂ ਨੇ ਕਿਸ ਪਾਸੇ ਜਾਣਾ ਹੈ, ਇਸ ਇਲੈਕਸ਼ਨ ਦੇ ਵਿੱਚ ਸਿੱਖ ਦਾ ਕੀ ਰੋਲ ਹੋਣਾ ਚਾਹੀਦਾ। ਜਿੱਥੇ ਪੰਜਾਬ ਦੇ ਬਾਰੇ ਫੈਸਲਾ ਕਰਨ ਦੀ ਲੋੜ ਹੈ, ਉੱਥੇ ਦੇਸ਼ ਦੇ ਵਿੱਚ ਬਾਕੀ ਸਾਰੇ ਸੂਬਿਆਂ ਦੇ ਵਿੱਚ ਜਿਹੜੇ ਸਿੱਖ ਬੈਠੇ ਨੇ ਉਹਨਾਂ ਨੂੰ ਵੀ ਇੱਥੋਂ ਅਗਵਾਈ ਮਿਲਣੀ ਚਾਹੀਦੀ ਹੈ ਵੀ ਉਹ ਕਿਹੜੇ ਪਾਸੇ ਜਾਣ। ਇੱਥੇ ਅਗਵਾਈ ਦਾ ਹਾਲ ਤੇ ਇਹ ਹੈ ਕਿ ਪਿੱਛੇ ਜਦੋਂ ਰਾਮ ਮੰਦਿਰ ਵਾਲਾ ਮੁੱਦਾ ਆਇਆ ਸੀ ਤੇ ਜਿਹੜੇ ਸਾਡੇ ਤਖਤਾਂ ਦੇ ਜਥੇਦਾਰ ਨੇ ਉਹ ਕੋਈ ਅਗਵਾਈ ਦੇਣ ਦੇ ਵਿੱਚ ਫੇਲ ਰਹੇ ਕਿ ਸਿੱਖ ਕੀ ਕਰਨ। ਤੇ ਇਹ ਪੋਲੀਟੀਕਲ ਪੱਖ ਦੇ ਉੱਤੇ ਤੇ ਅਕਾਲੀ ਦਲ ਰਿਜੈਕਟ ਹੀ ਹੋ ਚੁੱਕਿਆ, ਹੁਣ ਕਿਹਦੀ ਅਗਵਾਈ ਦੇ ਵਿੱਚ ਕੋਈ ਗੱਲਬਾਤ ਚੱਲੇ। ਇਸ ਕਰਕੇ ਸਿੱਖਾਂ ਨੂੰ ਸਮੂਹਿਕ ਤੌਰ ਤੇ ਆਪ ਸੋਚਣਾ ਪਵੇਗਾ ਇਸ ਹਾਲਾਤ ਦੇ ਵਿੱਚ ਉਹਨਾਂ ਕਿੱਧਰ ਜਾਣਾ ਹੈ, ਔਰ ਇਹਦੇ ਵਿੱਚ ਪੰਜਾਬ ਨੂੰ ਤੇ ਬਾਕੀ ਦੇਸ਼ ਨੂੰ ਅਲੱਗ ਕਰਕੇ ਨਹੀਂ ਵੇਖਿਆ ਜਾ ਸਕਦਾ। ਇੱਕ ਸਾਂਝੀ ਸੋਚ ਪੈਦਾ ਕਰਨੀ ਪਏਗੀ।
ਨਹੀਂ, ਉਹ ਉਹ ਤਾਂ ਉਹ ਤਾਂ khalsa ਜੀ ਦੇਖੋ, ਜਿਹੜੀ ਤੁਸੀਂ ਅਲੱਗ ਕਰਨ ਦੀ ਗੱਲ ਕਰਦੇ ਹੋ, ਉਹ ਤਾਂ ਹੋ ਹੀ ਨਹੀਂ ਨਾ ਸਕਦਾ, ਕਿਉਂਕਿ ਅਸੀਂ ਇੱਕ ਸੰਵਿਧਾਨ ਦੇ ਤਹਿਤ ਹੀ ਹੈ, ਸਾਰਾ ਕੁਝ ਇਕੱਠਾ ਹੀ ਹੈਗਾ, ਦੇਸ਼ ਇੱਕ ਹੈ। ਤਾਂ ਉਸ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਜੇ ਸੰਵਿਧਾਨ ਦੀ ਜਿਹੜੀ ਇਸ ਵੇਲੇ ਸਥਿਤੀ ਹੈ, ਜਿਹਦੇ ਵਿੱਚ ਘੱਟ ਗਿਣਤੀਆਂ ਦੀ ਰਾਖੀ ਦੀ ਗੱਲ ਹੋਈ ਹੈ, ਗੱਲ ਕੀਤੀ ਜਾਂਦੀ ਹੈ, ਘੱਟ ਗਿਣਤੀਆਂ ਸੁਰੱਖਿਅਤ ਮਹਿਸੂਸ ਕਰਦੀਆਂ, ਪਰ ਜਿਸ ਤਰ੍ਹਾਂ ਦੀਆਂ ਗੱਲਾਂ ਹੋ ਰਹੀਆਂ ਕਿ ਸੰਵਿਧਾਨ ਨੂੰ ਬਦਲਣ ਦੀਆਂ ਜਾਂ ਸੰਵਿਧਾਨ ਬਿਲਕੁਲ ਹੀ ਨਵਾਂ ਲਿਖ ਦੇਣ ਦੀਆਂ, ਤਾਂ ਉਹਦੇ ਵਿੱਚ ਫਿਰ ਜਿਹੜੇ ਸਿੱਖ ਸਮਾਜ ਉਹ ਆਪਣੇ ਨੂੰ ਕਿੱਥੇ ਖੜਾ ਪਾਏਗਾ?
ਜਨਰਲ ਸਾਹਿਬ, ਤੁਸੀਂ ਬੜੀ ਮਹੱਤਵਪੂਰਨ ਗੱਲ ਕੀਤੀ ਹੈ। ਦੇਖੋ, ਗੱਲ ਹੈ, ਮੈਂ ਇੱਕ ਸਿੱਖ ਦੇ ਤੌਰ ਤੇ ਗੱਲ ਕਰ ਰਿਹਾ ਇਸ ਵੇਲੇ। ਸਾਡੇ ਨਾਲ ਚੰਗਾ ਕਿਸੇ ਨੇ ਵੀ ਨਹੀਂ ਕੀਤਾ। ਅੱਜ ਜੋ ਸਿੱਖਾਂ ਦੀ ਹਾਲਤ ਭਾਰਤ ਦੇ ਵਿੱਚ ਹੈ, ਉਹਦੇ ਵਾਸਤੇ ਬਹੁਤ ਹੱਦ ਤੱਕ congress ਜ਼ਿੰਮੇਵਾਰ ਹੈ। congress ਨੇ ਜੋ ਸਿੱਖਾਂ ਦੇ ਨਾਲ ਵਾਅਦੇ ਕੀਤੇ ਸੀ ਆਜ਼ਾਦੀ ਤੋਂ ਪਹਿਲਾਂ, ਉਹਨਾਂ ਤੋਂ ਮੁਨਕਰ ਹੋਏ। ਉਹਦੇ ਬਾਅਦ ਜੋ ਉਹਨਾਂ ਜੂਨ ਚੁਰਾਸੀ ਦੇ ਵਿੱਚ ਕੀਤਾ, ਉਹ ਸਿੱਖ ਕਦੀ ਭੁੱਲ ਨਹੀਂ ਸਕਦੇ। ਨਵੰਬਰ ਚੁਰਾਸੀ ਦਾ ਸਿੱਖਾਂ ਦਾ ਕਤਲੇਆਮ ਅਲੱਗ ਦੇਸ਼ ਦੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ ਇੱਕ ਐਸਾ ਕਾਲਾ ਦਾਗ ਹੈ ਔਰ ਐਸਾ ਜ਼ਖਮ ਹੈ ਸਿੱਖ ਕੌਮ ਦੇ ਸੀਨੇ ਤੇ ਲੱਗਾ ਹੋਇਆ, ਜਿਹਨੂੰ ਕਦੀ ਭੁਲਾਇਆ ਨਹੀਂ ਜਾ ਸਕਦਾ। ਲੇਕਿਨ ਅੱਜ ਜਿਹੜੇ ਦੇਸ਼ ਦੇ ਹਾਲਾਤ ਨੇ ਔਰ congress ਦੇ ਗਿਰਨ ਦਾ ਇੱਕ ਬੜਾ ਵੱਡਾ ਕਾਰਨ ਵੀ ਇਹ ਸੀ, ਸਿੱਖ ਤੌਰ ਸਮੂਹਿਕ ਤੌਰ ਤੇ congress ਦੇ ਵਿਰੋਧ ਦੇ ਵਿੱਚ ਸੀ, ਇਸ ਵਜ੍ਹਾ ਕਰਕੇ ਵੀ ਉਹਨਾਂ ਨੇ ਆ ਸਿੱਖ ਕੌਮ ਦੇ ਨਾਲ ਅਨਿਆਂ ਕੀਤਾ। ਬੜੀ ਵੱਡੀ ਕਹਾਣੀ ਹੈ, ਮੈਂ ਉਹਨਾਂ ਦੇ ਵਿੱਚ ਨਹੀਂ ਜਾਣਾ ਚਾਹੁੰਦਾ, ਬੜੇ ਬਹੁਤ ਜ਼ਿਆਦਾ ਜ਼ਖਮ ਨੇ, ਉਹਨਾਂ ਨੂੰ ਫਰੋਲਣਾ ਨਹੀਂ ਮੈਂ ਚਾਹੁੰਦਾ।
ਜੀ
ਔਰ ਜਿਸ ਵੇਲੇ bjp ਦਾ ਉਭਾਰ ਹੋਇਆ ਤੇ ਬਹੁਤਾ ਸਿੱਖ ਜਿਹੜਾ ਹੈ, ਉਹਨੇ ਚਾਹੇ akalidal ਦੀ ਭਾਈਵਾਲੀ ਦੀ ਵਜ੍ਹਾ ਕਰਕੇ ਜਾਂ ਇਹ ਸੋਚ ਕੇ ਕਿ congress ਦਾ ਕੋਈ ਬਦਲ ਆਇਆ, ਉਹਨੇ bjp ਨੂੰ ਵੋਟ ਪਾਈ। ਲੇਕਿਨ ਪਿਛਲੇ ਪੰਜਾਬ ਦੇ ਇਲੈਕਸ਼ਨ ਦੇ ਵਿੱਚ ਸਿੱਖ ਇਹ ਮਹਿਸੂਸ ਕਰ ਚੁੱਕਾ ਸੀ ਵੀ ਜੋ ਅਸੀਂ bjp ਕੋਲੋਂ ਆਸ ਕਰਦੇ ਸਾਂ, ਉਹਦੇ ਬਿਲਕੁਲ ਉਲਟ ਹੋਇਆ। ਮੈਂ ਇੱਕ ਬੜੇ ਸਾਫ਼ ਲਫ਼ਜ਼ਾਂ 'ਚ ਕਹਾਂ, congress ਨੇ ਸਿੱਖ ਮਾਰੇ ਸੀ। ਜੂਨ ਚੁਰਾਸੀ ਦੇ ਵਿੱਚ darbarsahib ਤੇ ਹਮਲਾ ਕਰਕੇ, ਸਿੱਖਾਂ ਦੇ ਕੇਂਦਰੀ ਸਥਾਨ ਤੇ ਹਮਲਾ ਕਰਕੇ ਸਿੱਖਾਂ ਦੇ ਦਿਲ ਨੂੰ ਚੋਟ ਪਹੁੰਚਾਈ, ਸਿੱਖਾਂ ਦਾ ਕਤਲੇਆਮ ਕੀਤਾ। ਨਵੰਬਰ ਚੁਰਾਸੀ ਦੇ ਵਿੱਚ ਸਿੱਖਾਂ ਦਾ ਕਤਲੇਆਮ ਕੀਤਾ। ਲੇਕਿਨ ਅੱਜ bhartiyajantaparty ਜਿਹੜੀ ਹੈ, ਇਹ ਤਾਂ ਘੱਟ ਗਿਣਤੀਆਂ ਦਾ ਖਾਤਮਾ ਕਰ ਰਹੀ ਹੈ, ਇਹ ਸਿੱਖੀ ਨੂੰ ਖਤਮ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ। ਅੱਜ ਸਿੱਖੀ ਦੇ ਸਨਾਤਨੀਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਸਿੱਖਾਂ ਨੂੰ ਸਨਾਤਨ ਦਾ ਹਿੱਸਾ ਦੱਸਿਆ ਜਾ ਰਿਹਾ ਹੈ। ਅੱਜ ਸਿੱਖ ਨੂੰ ਬੜੀ ਗੰਭੀਰਤਾ ਨਾਲ ਸੋਚਣ ਦੀ ਲੋੜ ਹੈ। ਸਭ ਤੋਂ ਪਹਿਲਾਂ ਤਾਂ ਸਾਡੇ ਸਾਹਮਣੇ ਇਹ ਮੁੱਦਾ ਹੈ ਵੀ ਸਾਡੀ ਆਜ਼ਾਦ ਹਸਤੀ ਜਿਹੜੀ ਹੈ, ਜਿਹੜੇ ਲੋਕ ਉਹਨੂੰ ਖਤਮ ਕਰਨਾ ਚਾਹੁੰਦੇ ਨੇ, ਉਹਨਾਂ ਦੇ ਨਾਲ ਸਾਡਾ ਕੋਈ ਵੀ ਕਿਸੇ ਤਰ੍ਹਾਂ ਦਾ ਸੰਬੰਧ ਕਿਵੇਂ ਹੋ ਸਕਦਾ ਹੈ? ਕਿਸੇ ਦੇ ਗੁਰਦੁਆਰੇ ਜਾ ਕੇ ਮੱਥਾ ਟੇਕਣ ਨਾਲ ਜਾਂ ਪੰਜਾਬ ਜਾ ਕੇ ਸਿੱਖ ਦੇ ਸਿਰ ਦੇ ਉੱਤੇ ਪੱਗ ਬੰਨ੍ਹਣ ਦੇ ਨਾਲ ਜਾਂ ਕਿਸੇ ਖਾਸ ਗੁਰਪੁਰਬ ਦੇ ਮੌਕੇ ਤੇ ਵਧਾਈਆਂ ਦੇਣ ਦੇ ਨਾਲ ਉਹ ਸਿੱਖ ਹਿੱਤੂ ਨਹੀਂ ਹੋ ਜਾਂਦਾ। ਇਹ ਗੱਲਾਂ ਤਾਂ ਭਰਮਾਂ ਬੁਲਾਉਣ ਪਾਉਣ ਦੇ ਵਾਸਤੇ, ਵਹਿਮ ਪਾਉਣ ਦੇ ਵਾਸਤੇ, ਕੌਮਾਂ ਨੂੰ ਗੁੰਮਰਾਹ ਕਰਨ ਦੇ ਵਾਸਤੇ ਹਰ ਕੋਈ ਕਰਦਾ, ਹਰ ਪੋਲੀਟੀਕਲ ਪਾਰਟੀ ਕਰਦੀ ਹੈ। ਅਸਲ ਤਾਂ ਹੈ ਕਿ ਉਹਦੀਆਂ ਨੀਤੀਆਂ ਕੀ ਚੱਲ ਰਹੀਆਂ ਨੇ। ਅੱਜ ਜਿਸ ਤਰ੍ਹਾਂ ਦੇ ਨਾਲ ਇਹਦੇ 'ਚ ਕੋਈ ਸ਼ੱਕ ਨਹੀਂ ਕਿ ਇਸ ਇਲੈਕਸ਼ਨ, ਪਿਛਲੇ ਇਲੈਕਸ਼ਨਾਂ ਨੂੰ ਵੀ ਕੌਮਾਂ ਦੇ ਸਿਰ ਉੱਤੇ ਵੰਡਿਆ ਗਿਆ, ਮੁਸਲਿਮ ਵਰਸਸ ਹਿੰਦੂ ਬਣਾਉਣ ਦੀ ਕੋਸ਼ਿਸ਼ ਕੀਤੀ ਗਈ। ਇਸ ਨੂੰ ਵੀ ਬਣਾਉਣ ਦੀ ਕੋਸ਼ਿਸ਼ ਹੋ ਰਹੀ ਹੈ, ਚਾਹੇ ਉਹ ਕਾਮਯਾਬ ਹੋ ਰਹੀ ਹੈ ਜਾਂ ਨਹੀਂ, ਲੇਕਿਨ ਨਾਲ ਹੀ ਨਾਲ ਸਿੱਖ ਕੌਮ ਦੇ ਵਿਰੁੱਧ ਵੀ ਇੱਕ ਸੰਘਰਸ਼ ਛੇੜ ਦਿੱਤਾ ਗਿਆ। ਇੱਕ ਪਾਸੇ ਸਿੱਖਾਂ ਨੂੰ ਖੁਸ਼ ਕਰਨ ਦੀਆਂ ਗੱਲਾਂ ਹੋ ਰਹੀਆਂ ਨੇ, ਦੂਜੇ ਪਾਸੇ ਨੀਤੀਆਂ ਉਹ ਘੜੀਆਂ ਜਾ ਰਹੀਆਂ ਨੇ, ਉਹ ਗੱਲਾਂ ਕੀਤੀਆਂ ਜਾ ਰਹੀਆਂ ਨੇ ਜਿਹਦੇ ਨਾਲ ਸਿੱਖ ਕੌਮ ਦੀ ਹਸਤੀ ਖਤਮ ਕਰਤੀ ਜਾਏ, ਇਹਨੂੰ ਸਨਾਤਨ ਦਾ ਨਾਂ ਦੇ ਉੱਤੇ ਹਿੰਦੂ ਕੌਮ 'ਚ ਜਜ਼ਬ ਕਰ ਲਿਆ ਜਾਏ।
ਤੁਸੀਂ ਇਹ ਮਹਿਸੂਸ ਕਰਦੇ ਹੋ ਕਿ ਜਿਹੜੀਆਂ ਭਾਰਤੀ ਜਨਤਾ ਪਾਰਟੀਆਂ ਦੀਆਂ ਨੀਤੀਆਂ ਹੈਗੀਆਂ ਉਹ ਸਿੱਖ ਵਿਰੋਧੀ ਨੇ?
ਬਹੁਤ ਜ਼ਿਆਦਾ ਸਿੱਖ ਵਿਰੋਧੀ ਨੇ, ਔਰ ਸਿਰਫ ਸਿੱਖ ਵਿਰੋਧੀ ਨਹੀਂ, ਸਾਰੀਆਂ ਮਾਈਨੋਰਿਟੀਜ਼ ਦੇ ਵਿਰੋਧੀ ਨੇ,
ਜੀ।
ਸਾਰੀਆਂ ਮਾਈਨੋਰਿਟੀਜ਼ ਦੇ ਵਿਰੋਧੀ ਨੇ। ਇਹ ਤੇ ਬੜਾ ਖੁੱਲ੍ਹ ਕੇ ਕਹਿ ਰਹੇ ਨੇ ਕਿ ਅਸੀਂ ਹਿੰਦੂ ਰਾਜ ਸਥਾਪਿਤ ਕਰਨਾ ਚਾਹੁੰਦੇ ਹਾਂ। ਜਿਹੜੀਆਂ ਸੰਵਿਧਾਨ ਨੂੰ ਬਦਲਣ ਦੀਆਂ ਗੱਲਾਂ ਹੋ ਰਹੀਆਂ ਨੇ, ਇਸੇ ਕਰਕੇ ਹੋ ਰਹੀਆਂ ਨੇ ਨਾ, ਅਸੀਂ ਹਿੰਦੂ ਰਾਜ ਨੂੰ ਹਿੰਦੂ ਰਾਜ ਸਥਾਪਿਤ ਕਰਨਾ ਚਾਹੁੰਦੇ ਹਾਂ, ਔਰ ਜਿਹੜਾ ਸੰਵਿਧਾਨ ਹੈ ਉਹਦੇ ਮੁਤਾਬਕ ਉਹ ਹੋ ਨਹੀਂ ਸਕਦਾ, ਇਸ ਕਰਕੇ ਸੰਵਿਧਾਨ ਬਦਲਣਾ ਪਵੇਗਾ ਜੇ ਇਹ ਕਰਨਾ ਤੇ। ਉਹਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਉਹਨਾਂ ਨੇ ਸੰਵਿਧਾਨ ਬਦਲੇ ਬਗੈਰ, ਦੇਖੋ ਇੰਦਰਾ ਗਾਂਧੀ ਨੇ ਐਮਰਜੈਂਸੀ ਲਿਆਂਦੀ, ਉਹਨੇ ਡਿਕਲੇਅਰ ਕੀਤਾ ਕਿ ਮੈਂ ਐਮਰਜੈਂਸੀ ਲਗਾ ਰਿਹਾ ਦੇਸ਼ ਦੇ ਵਿੱਚ, ਆਹ ਜਿਹੜੇ ਹਕੂਕ ਨੇ ਆਮ ਆਦਮੀ ਦੇ ਉਹ ਕੁਝ ਸਮੇਂ ਦੇ ਵਾਸਤੇ ਸਸਪੈਂਡ ਰਹਿਣਗੇ। ਲੇਕਿਨ ਇਹਨਾਂ ਨੇ ਤੇ ਬਗੈਰ ਡਿਕਲੇਅਰ ਕੀਤੇ ਉਸ ਐਮਰਜੈਂਸੀ ਤੋਂ ਕਿਤੇ ਅੱਗੇ ਵੀ ਚਲਾ ਗਿਆ ਕੰਮ।
ਜੀ।
ਉਹ ਐਮਰਜੈਂਸੀ ਤਾਂ ਬਹੁਤ ਛੋਟੀ ਪੈ ਗਈ ਹੈ, ਜਿਹਦਾ ਇਹ ਅੱਜ ਗੱਲਾਂ ਕਰ ਰਹੇ ਨੇ ਨਾ, ਉਹ ਐਮਰਜੈਂਸੀ ਬਹੁਤ ਛੋਟੀ ਪੈ ਗਈ ਹੈ। ਇਹ ਤਾਂ ਉਸ ਤੋਂ ਬਹੁਤ ਵੱਡੀ ਐਮਰਜੈਂਸੀ ਹੈ ਜਿਹੜੀ ਦੇਸ਼ ਦੇ ਵਿੱਚ ਲੱਗੀ ਹੋਈ ਹੈ, ਜਿੱਥੇ ਕੋਈ ਖੁੱਲ੍ਹ ਕੇ ਸਾਹ ਨਹੀਂ ਲੈ ਸਕਦਾ। ਦੂਜੀਆਂ ਪੋਲੀਟੀਕਲ ਪਾਰਟੀਆਂ ਜਿਹੜੀਆਂ ਨੇ ਉਹਨਾਂ ਦੀ ਹਸਤੀ ਉਹ ਖਤਮ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਜਿਹੜਾ ਇੱਕ ਡੈਮੋਕ੍ਰੇਸੀ ਦੇ ਵਾਸਤੇ ਜ਼ਰੂਰੀ ਹੈ ਕਿ ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ ਪ੍ਰਫੁੱਲਤ ਹੋਣ। ਅੱਜ ਜਿਹੜਾ ਦੇਸ਼ ਦੇ ਵਿੱਚ ਮਾਹੌਲ ਬਣਿਆ ਹੋਇਆ ਹੈ, ਘੱਟ ਗਿਣਤੀਆਂ ਦੇ ਹੱਕ ਵਿੱਚ ਵੀ ਅਗਰ ਕੋਈ ਪੋਲੀਟੀਕਲ ਪਾਰਟੀ ਗੱਲ ਕਰੇ ਤੇ ਉਹਨੂੰ ਆਤੰਕਵਾਦੀ ਪਾਰਟੀ ਕਹਿ ਦਿੱਤਾ ਜਾਂਦਾ ਹੈ। ਇਹਦਾ ਮਤਲਬ ਸਾਰੀਆਂ ਘੱਟ ਗਿਣਤੀਆਂ ਨੂੰ ਤਾਂ ਆਤੰਕਵਾਦੀ ਇਹਨਾਂ ਬਣਾ ਹੀ ਦਿੱਤਾ, ਜਿਹੜਾ ਉਹਨਾਂ ਦੇ ਹੱਕ 'ਚ ਗੱਲ ਕਰੇ ਉਹ ਹੀ ਆਤੰਕਵਾਦੀ। ਜਿਹੜੀਆਂ ਪਾਲਿਸੀਜ਼ ਅੱਜ bjp ਦੀਆਂ ਚੱਲ ਰਹੀਆਂ ਨੇ ਉਹਦੇ ਵਿੱਚ ਇਹ ਦੇਸ਼ ਬਹੁਤਾ ਲੰਬਾ ਸਮਾਂ ਇਕੱਠਾ ਨਹੀਂ ਰਹਿ ਸਕਦਾ। ਮੈਂ ਤੁਹਾਨੂੰ ਦੱਸ ਦਿਆਂ, ਕੱਲ੍ਹ ਨੂੰ ਰਸ਼ੀਆ ਵਰਗੇ ਹਾਲਾਤ ਜਿਹੜੇ ਨੇ ਇਸ ਦੇਸ਼ ਦੇ ਵਿੱਚ ਵੀ ਬਣਨ ਵਾਲੇ ਆਸਾਰ ਬਣ ਰਹੇ ਨੇ। ਇਹਦੇ ਵਾਸਤੇ ਬੜਾ ਜ਼ਰੂਰੀ ਹੈ ਕਿ ਘੱਟੋ ਘੱਟ ਇਸ ਦੀ ਇਸ ਇਲੈਕਸ਼ਨ ਦੇ ਵਿੱਚ ਭਾਰਤੀ ਜਨਤਾ ਪਾਰਟੀ ਤੋਂ ਖਹਿੜਾ ਛੁਡਾਇਆ ਜਾਏ।
ਉਹਦੇ ਕੋਲੋਂ ਖਹਿੜਾ ਛੁੱਟ ਜਾਏ, ਕੋਈ ਨਵੀਂ ਸੋਚ ਵਾਲੀ ਗੱਲ ਆਵੇ, ਉਹਨਾਂ ਪਾਲਿਸੀਆਂ ਨੂੰ ਜਿਹੜਾ ਦੁਬਾਰਾ ਵਿਚਾਰ ਕੇ ਤੇ ਇੱਕ ਨਵੀਂ ਦੇਸ਼ ਦੇ ਵਿੱਚ ਵਿਚਾਰਧਾਰਾ ਲਿਆਂਦੀ ਜਾਵੇ, ਜਿਹੜੀ ਪਹਿਲਾਂ ਸੰਵਿਧਾਨ ਦੇ ਵਿੱਚ ਹੈ ਕਿ ਇੱਕ ਸੈਕੂਲਰ ਕੰਟਰੀ ਹੈ ਇਹ, ਸਾਰਿਆਂ ਨੂੰ ਬਰਾਬਰ ਦੇ ਹਕੂਕ ਨੇ, ਤਾਂ ਕੋਈ ਜਿਹੜੇ ਰਿਵਾਈਵਲ ਦੇ ਚਾਂਸਸ ਬਣ ਸਕਦੇ ਨੇ।
ਇਹ ਇਹ khalsa ਜੀ, ਤੁਸੀਂ ਬਿਲਕੁਲ ਠੀਕ ਗੱਲ ਕਹੀ ਹੈ, ਪਰ ਕੀ ਸਿੱਖ ਸਮਾਜ ਦੇ ਅੰਦਰ ਜਿਸ ਤਰ੍ਹਾਂ ਦੀ ਹੁਣ ਆਪਾਂ ਗੱਲ ਕੀਤੀ ਹੈ ਕਿ ਪ੍ਰਤੀਨਿਧਤਾ ਕਰਦਾ Shiromani ਅਕਾਲੀ ਦਲ, ਤੇ Shiromani ਅਕਾਲੀ ਦਲ ਤਾਂ ਆਪਣੀਆਂ ਸੀਟਾਂ ਦੀਆਂ ਗਿਣਤੀਆਂ ਮਿਣਤੀਆਂ 'ਚ ਲੱਗਾ ਹੈ ਤੇ ਇਹਨਾਂ ਗੱਲਾਂ 'ਚ ਕੋਈ ਗੱਲ ਆ ਨਹੀਂ ਰਹੀ। ਅਸੀਂ ਦੇਖਿਆ ਕਿ ਪਿਛਲੇ ਦਿਨਾਂ 'ਚ ਸੁਖਦੇਵ ਸਿੰਘ ਢੀਂਡਸਾ ਹੋਣੀ, ਬੀਬੀ ਜਗੀਰ ਕੌਰ ਹੋਣੀ akalidal 'ਚ ਸ਼ਾਮਲ ਹੋਏ, ਔਰ ਇਸ ਕਰਕੇ ਸ਼ਾਮਲ ਹੋਏ ਕਿ ਅਸੀਂ akalidal ਨੂੰ ਮਜ਼ਬੂਤ ਕਰਨਾ ਤੇ ਅਸੀਂ ਇਸ ਨੂੰ ਇਹਦੇ ਨਾਲ ਹੀ ਰਹਿਣਾ। ਪਰ ਹੁਣ ਜਦੋਂ ਸੀਟਾਂ ਦਾ ਮਾਮਲਾ ਆਇਆ ਤਾਂ ਫੇਰ ਦੁਬਾਰਾ ਉਸ ਤਰ੍ਹਾਂ ਦੀ ਸਥਿਤੀ ਦੇਖਣ ਨੂੰ ਮਿਲੀ, ਜਿਸ ਤਰ੍ਹਾਂ ਪਰਸੋਂ ਵੀ ਇਹਨਾਂ ਦੀ ਮੀਟਿੰਗ ਹੋਈ ਸੁਖਦੇਵ ਸਿੰਘ ਢੀਂਡਸਾ ਗਰੁੱਪ ਦੀ, ਕਿਉਂਕਿ ਪਹਿਲਾਂ ਵੀ ਜਿਹੜਾ ਉਹ ਗਰੁੱਪ ਸੀ ਅੱਧਾ ਪਚੱਧਾ ਆਇਆ ਸੀ, ਅੱਧਾ ਜਿਹੜਾ ਉਹਨਾਂ ਨੇ ਵੱਖਰਾ ਰਾਹ ਚੁਣਿਆ ਸੀ, ਉਹਨਾਂ ਨੇ Shiromani ਅਕਾਲੀ ਦਲ 'ਚ ਸ਼ਾਮਲ ਹੋਣ ਤੋਂ ਇਨਕਾਰ ਕਰ ਦਿੱਤਾ ਸੀ, ਤੇ ਹੁਣ ਉਹਦੇ 'ਚ ਜਿਹੜਾ ਸਰਜੀਤ ਸਿੰਘ ਬਰਨਾਲਾ ਦਾ ਪਰਿਵਾਰ ਹੈ ਉਹ ਵੀ ਸ਼ਾਮਲ ਸੀ। ਤਾਂ ਤੁਸੀਂ ਇਹ ਸਾਰੇ ਨੂੰ ਕਿਸ ਤਰ੍ਹਾਂ ਦੇਖਦੇ ਹੋ? ਤੁਹਾਨੂੰ ਕੀ ਲੱਗਦਾ ਹੈ ਕਿ ਫਿਰ ਜੇ ਇਸ ਤਰ੍ਹਾਂ ਦੀ ਸਥਿਤੀ ਹੈ, ਸੀਟਾਂ ਦੀਆਂ ਗਿਣਤੀਆਂ ਮਿਣਤੀਆਂ ਤੇ ਗੱਲ ਸੀਮਤ ਰਹੀ, ਤਾਂ ਫਿਰ ਉਹ ਪਾਲਿਸੀਆਂ ਦੇ ਵਿਰੋਧ ਦੀ ਗੱਲ ਤਾਂ ਰਹਿ ਨਹੀਂ ਜਾਂਦੀ ਕਿਤੇ ਵੀ?
ਜੰਡੂ ਸਾਹਿਬ, ਅਸਲ ਦੇ ਵਿੱਚ ਨਾ ਦੋ ਚੀਜ਼ਾਂ ਨੂੰ ਅਲੱਗ-ਅਲੱਗ ਕਰਕੇ ਵੇਖਣਾ ਪਏਗਾ।
ਜੀ।
ਇੱਕ ਹੈ ਆਮ ਸਿੱਖ ਜਨਤਾ, ਸਿੱਖ ਸੰਗਤ, ਔਰ ਦੂਸਰਾ ਲੀਡਰਸ਼ਿਪ, ਜਿਹੜੇ ਬੜੇ ਲੰਬੇ ਸਮੇਂ ਤੋਂ ਕੁਰਸੀਆਂ ਦਾ ਆਨੰਦ ਮਾਣ ਰਹੇ ਨੇ। ਜਦੋਂ ਸੁਖਦੇਵ ਸਿੰਘ ਢੀਂਡਸਾ ਅਲੱਗ ਹੋਏ ਤੇ ਉਹਨਾਂ ਸਾਂਝ ਕਿਹਦੇ ਨਾਲ ਪਾਈ? bjp ਦੇ ਨਾਲ। ਇਹਦਾ ਮਤਲਬ ਸੋਚ ਤੇ ਨਹੀਂ ਨਾ ਬਦਲੀ। ਉਹਨਾਂ ਵੇਖਿਆ ਕਿ akalidal ਡੁੱਬਦੀ ਕਿਸ਼ਤੀ ਹੈ ਤੇ ਉਹਦੇ ਵਿੱਚੋਂ ਉਤਰ ਗਏ, ਉਤਰ ਕੇ ਉਹਨਾਂ ਆਪਣਾ ਅਲੱਗ ਬਾਡੀ ਬਣਾ ਕੇ, ਅਲੱਗ ਪਾਰਟੀ ਬਣਾ ਕੇ ਤੇ ਸਾਂਝ ਫਿਰ bjp ਦੇ ਨਾਲ ਪਾਈ। ਇਹਨਾਂ ਦੇ ਇਕੱਠਾ ਹੋਣਾ ਸਿਰਫ ਆਪਣੀਆਂ ਕੁਰਸੀਆਂ ਦੇ ਵਾਸਤੇ ਹੈ ਵੀ ਸ਼ਾਇਦ ਸਾਡੇ ਇਕੱਠੇ ਹੋਣ ਨਾਲ ਮੁੜ ਕੇ ਲੋਕੀ ਸਾਡੇ ਤੇ ਵਿਸ਼ਵਾਸ ਕਰ ਲੈਣ ਤੇ ਸਾਨੂੰ ਕੁਝ ਸੀਟਾਂ ਮਿਲ ਜਾਣ, ਅਸੀਂ ਆਪਣੀਆਂ ਆਪਣੀਆਂ ਸੀਟਾਂ ਕੱਢ ਸਕੀਏ। ਇਹ ਸਿੱਖਾਂ ਦੇ ਹਿੱਤ 'ਚ ਨਹੀਂ, ਕੌਮ ਦੇ ਹਿੱਤ 'ਚ ਨਹੀਂ। ਤੁਸੀਂ ਫੇਰ ਉਹੀ ਗੱਲ ਹੁਣੇ ਕਹੀ ਸੀ ਕਿ ਸਿੱਖਾਂ ਦੀ ਨੁਮਾਇੰਦਾ ਜਥੇਬੰਦੀ ਹੈ, ਇਹ ਨੁਮਾਇੰਦਾ ਜਥੇਬੰਦੀ ਸੀ, ਅੱਜ ਸਿੱਖਾਂ ਦਾ ਵਿਸ਼ਵਾਸ ਪੂਰੀ ਤਰ੍ਹਾਂ ਗੁਆ ਚੁੱਕੀ ਹੈ ਔਰ ਇਹ ਵਿਸ਼ਵਾਸ ਦੁਬਾਰਾ ਹੁਣ ਬਣ ਵੀ ਨਹੀਂ ਸਕਦਾ ਔਰ ਬਣਨਾ ਵੀ ਨਹੀਂ ਚਾਹੀਦਾ। ਜੇ ਬਣ ਗਿਆ ਤੇ ਸਿੱਖ ਕੌਮ ਇੱਕ ਹੋਰ ਵੱਡਾ ਧੋਖਾ ਖਾਏਗੀ। ਲੇਕਿਨ ਸਮੂਹਿਕ ਤੌਰ ਤੇ ਸਿੱਖ ਨੂੰ ਆਪਣੀ ਵਿਚਾਰਧਾਰਾ ਦੇ ਮੁਤਾਬਕ ਇਹ ਫੈਸਲਾ ਕਰਨਾ ਚਾਹੀਦਾ ਹੈ ਕਿ ਅੱਜ ਸਿੱਖ ਕੌਮ ਦਾ ਹਿੱਤ ਇਸ ਗੱਲ ਦੇ ਵਿੱਚ ਹੈ, ਸਾਰੀਆਂ ਮਾਈਨੋਰਿਟੀਜ਼ ਦਾ ਹਾਂ, ਇਸ ਗੱਲ ਦੇ ਵਿੱਚ ਹਿੱਤ ਹੈ ਕਿ ਉਹ ਉਹ ਤਾਕਤਾਂ ਜਿਹੜੀਆਂ ਸੰਵਿਧਾਨ ਨੂੰ ਬਚਾਉਣ ਦੀ ਗੱਲ ਕਰ ਰਹੀਆਂ ਨੇ, ਸੈਕੂਲਰਿਜ਼ਮ ਨੂੰ ਰੀਐਸਟੈਬਲਿਸ਼ ਕਰਨ ਦੀ ਗੱਲ ਕਰ ਰਹੀਆਂ ਨੇ, ਸਾਰੀਆਂ ਕੌਮਾਂ ਨੂੰ ਸਤਿਕਾਰ ਦੇਣ ਦੀ ਗੱਲ ਕਰ ਰਹੀਆਂ ਨੇ, ਉਹਨਾਂ ਫੋਰਸਿਸ ਨੂੰ ਮਜ਼ਬੂਤ ਕੀਤਾ ਜਾਏ ਤੇ ਜਿਹੜੇ ਦੇਸ਼ ਨੂੰ ਵੰਡਣ ਦੀਆਂ ਗੱਲਾਂ ਕਰ ਰਹੇ ਨੇ, ਅੱਜ ਵੀ ਜਿਹੜੇ ਹਿੰਦੂ ਮੁਸਲਮਾਨ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਔਰ ਜਿਨ੍ਹਾਂ ਦਾ ਕੋਈ ਵੀ ਪਾਲਿਸੀ ਆਮ ਮਨੁੱਖ ਦੇ ਵਾਸਤੇ ਨਹੀਂ, ਦੇਸ਼ ਦੀ ਆਮ ਜਨਤਾ ਦੇ ਵਾਸਤੇ ਨਹੀਂ, ਸਿਰਫ ਵੱਡੇ ਵੱਡੇ ਧਨਾਢ ਲੋਕਾਂ ਨੂੰ ਧਨਾਢ ਹੋਰ ਬਣਾਉਣਾ ਤੇ ਉਹਨਾਂ ਦੇ ਤਾਕਤ ਦੇ ਉੱਤੇ, ਉਹਨਾਂ ਦੇ ਪੈਸੇ ਦੀ ਤਾਕਤ ਦੇ ਉੱਤੇ ਇਲੈਕਸ਼ਨ ਲੜ ਕੇ ਲੋਕਾਂ ਨੂੰ ਖਰੀਦ ਕੇ, ਐਮ ਐਲ ਏ ਨੂੰ ਖਰੀਦ ਕੇ, ਸਾਂਸਦਾਂ ਨੂੰ ਖਰੀਦ ਕੇ ਤੇ ਆਪਣੀ ਸਰਕਾਰ ਬਣਾ ਲੈਣੀ, ਇਹੀ ਉਹਨਾਂ ਦੀ ਨੀਤੀ ਚੱਲ ਰਹੀ ਹੈ। ਇਹਨਾਂ ਕੋਲੋਂ ਖਹਿੜਾ ਛੁਡਾਉਣਾ ਔਖਾ ਹੈ ਪਰ ਬਹੁਤ ਜ਼ਰੂਰੀ ਹੈ।
ਇਹ khalsa, ਜਿਸ ਤਰ੍ਹਾਂ ਤੁਸੀਂ ਇਹ ਸਾਰੀ ਗੱਲ ਕੀਤੀ ਹੈ ਤੇ ਜਿਸ ਤਰ੍ਹਾਂ ਤੁਸੀਂ ਹਮੇਸ਼ਾ ਹੀ ਸੰਗਤ ਵਿੱਚ ਵਿਚਰਦੇ ਹੋ, ਸੰਗਤ ਨੂੰ gurbani ਨਾਲ ਜੋੜਨ ਲਈ ਵੀ ਬਹੁਤ ਵੱਡੇ ਉਪਰਾਲੇ ਕਰਦੇ ਹੋ, ਕਿਤਾਬਾਂ ਵੀ ਲਿਖੀਆਂ, ਤੁਸੀਂ ਇਹ ਸਾਰੇ ਨੂੰ ਸਮਝਦੇ ਹੋ, ਤੇ ਤੁਸੀਂ ਜਦੋਂ ਹੁਣ ਸੰਗਤ ਨਾਲ ਤੁਹਾਡੀ ਗੱਲਬਾਤ ਹੁੰਦੀ ਹੈ ਤਾਂ ਸੰਗਤ ਕੀ ਮਹਿਸੂਸ ਕਰ ਰਹੀ ਹੈ ਇਸ ਵੇਲੇ?
ਬਿਲਕੁਲ ਕਲੀਅਰ ਹੈ ਜੀ, ਮੈਂ ਜੋ ਗੱਲਬਾਤ ਕਰ ਰਿਹਾ ਨਾ ਉਹ ਸਿੱਖ ਸੰਗਤ ਦੀਆਂ ਭਾਵਨਾਵਾਂ ਦੀ ਗੱਲ ਕਰ ਰਿਹਾ।
ਜੀ।
ਅੱਜ ਬਹੁਤੀ ਸਿੱਖ ਸੰਗਤ ਦੀ ਇਹੀ ਸੋਚ ਹੈ ਕਿ ਕਿਸੇ ਤਰ੍ਹਾਂ ਇਹ ਜਿਹੜਾ ਲੋਟੂ ਟੋਲਾ ਕਾਬਜ਼ ਹੋ ਗਿਆ ਦੇਸ਼ ਦੇ ਉੱਤੇ। ਤੁਸੀਂ ਦੇਖੋ ਨਾ, ਇੱਕ ਪਾਸੇ ਗੱਲਾਂ ਕਰਦੇ ਕਰਦੇ ਕਿ ਭ੍ਰਿਸ਼ਟਾਚਾਰ ਖਤਮ ਕਰਨਾ ਹੈ ਤੇ ਕਿੱਡਾ ਵੱਡਾ ਭ੍ਰਿਸ਼ਟਾਚਾਰ ਆ ਜਿਹੜਾ ਅੱਠ ਹਜ਼ਾਰ ਕਰੋੜ।
ਨਹੀਂ, ਮੈਂ ਮੈਂ khalsa ਜੀ ਗੱਲ ਅਸਲ 'ਚ Shiromani ਅਕਾਲੀ ਦਲ ਦੀ ਕੀਤੀ ਸੀਗੀ ਕਿ ਸੰਗਤ ਕੀ ਕਹਿੰਦੀ ਹੈ।
ਨਹੀਂ, ਸੰਗਤ akalidal ਦੇ ਨਾਲ ਜਾਣ ਨੂੰ ਤਿਆਰ ਨਹੀਂ। ਸੰਗਤ akalidal ਨੂੰ ਰਿਜੈਕਟ ਕਰ ਚੁੱਕੀ ਹੈ ਔਰ ਮੁੜ ਕੇ ਬਿਲਕੁਲ ਪ੍ਰਵਾਨ ਕਰਨ ਦੇ ਮੂਡ ਦੇ ਵਿੱਚ ਨਹੀਂ।
ਜੀ ਜੀ।
ਜਿੰਨੇ ਕੁ ਮੇਰੇ ਸੰਬੰਧ ਦੇ ਵਿੱਚ ਆਏ ਨੇ, ਸੰਪਰਕ ਦੇ ਵਿੱਚ ਆਏ ਨੇ, ਔਰ ਮੈਂ ਸਿੱਖਾਂ ਨੂੰ ਹੀ ਮਿਲਦਾ ਰਹਿਣਾ, ਮੇਰਾ ਤਾਂ ਕੰਮ ਇਹੀ ਹੈ, ਸੰਗਤ ਨਾਲ ਮੇਰਾ ਰੋਜ਼ ਦਾ ਸਿੱਧਾ ਵਾਹ ਰਹਿੰਦਾ ਹੈ। ਉਹ ਬਿਲਕੁਲ akalidal ਦੀ ਰਿਵਾਈਵਲ ਦੇ ਵਿੱਚ ਖੁਸ਼ ਨਹੀਂ। ਸਿਰਫ ਇਹ ਸਾਹਮਣੇ ਆਉਂਦਾ ਕਈ ਵਾਰੀ ਵੀ ਹੋਰ ਹੈ ਕੋਈ ਨਹੀਂ। ਇਹ ਗੈਪ ਹੈ ਜਿਹੜਾ ਉਹ ਭਰਨਾ ਬੜਾ ਜ਼ਰੂਰੀ ਹੈ ਕਿ ਹੋਰ ਹੈ ਕੋਈ ਨਹੀਂ। ਉਹ ਗੈਪ ਨਹੀਂ ਭਰਿਆ ਜਾਏਗਾ ਤੇ ਫਿਰ ਕਿਸੇ ਵੇਲੇ ਗਲਤੀ ਨਾਲ ਰਿਵਾਈਵਲ ਵੀ ਹੋ ਸਕਦਾ।
ਜੀ। ਤੇ ਤੁਹਾਨੂੰ ਕੀ ਲੱਗਦਾ ਕੋਈ ਇਸ ਤਰ੍ਹਾਂ ਦੀ ਵੀ ਜਥੇਬੰਦੀ ਆ ਸਕਦੀ ਹੈ ਹੋਂਦ ਵਿੱਚ ਜਾਂ ਲੰਮੇ ਸਮੇਂ ਦੇ ਮੰਥਨ ਤੋਂ ਬਾਅਦ ਕਿ ਜਿਹੜੀ ਇਸ ਤਰ੍ਹਾਂ ਸਿੱਖ ਜਮਾਤ ਦੀ, ਸਿੱਖ ਸਮਾਜ ਦੀ, ਸਿੱਖ ਪੰਥ ਦੀ ਨੁਮਾਇੰਦਾ ਜਥੇਬੰਦੀ ਬਣ ਕੇ ਉੱਭਰ ਸਕੇ?
ਜੰਡੂ ਸਾਹਿਬ, ਇਸ ਤਰ੍ਹਾਂ ਹੈ ਵੀ ਬਹੁਤ ਸਾਰੀਆਂ ਜਥੇਬੰਦੀਆਂ ਹੁਣ ਮਾਰਕੀਟ ਦੇ ਵਿੱਚ ਆਈਆਂ ਹੋਈਆਂ, ਕੌਮ ਦੇ ਵਿੱਚ ਆਈਆਂ ਹੋਈਆਂ, ਲੇਕਿਨ ਪੂਰਾ ਵਿਸ਼ਵਾਸ ਕੋਈ ਨਹੀਂ ਪਾ ਸਕਿਆ। ਹਾਲਾਂਕਿ ਪਿੱਛੇ ਸਿਮਰਨਜੀਤ ਸਿੰਘ ਮਾਨ ਜਿੱਤ ਗਏ ਸਨ ਲੋਕ ਸਭਾ ਦੀ ਸੀਟ।
ਲੇਕਿਨ ਜੇ ਮੈਂ ਕਹਾਂ ਕਿ ਉਹਨਾਂ ਨੇ ਆਪਣਾ ਕੌਮ ਦੇ ਵਿੱਚ ਕੋਈ ਸਤਿਕਾਰ ਵਧਾ ਲਿਆ ਤੇ ਉਹਨਾਂ ਦੀ ਪਾਰਟੀ ਆਉਣ ਵਾਲੇ ਸਮੇਂ ਦੇ ਵਿੱਚ ਇਸ ਗੈਪ ਨੂੰ ਪੂਰਾ ਕਰ ਸਕੇਗੀ, ਮੈਨੂੰ ਐਸਾ ਨਜ਼ਰ ਨਹੀਂ ਆਉਂਦਾ। ਅਨਫੋਰਚੂਨੇਟਲੀ ਇਸ ਵੇਲੇ ਜਿਹੜੀਆਂ ਜਥੇਬੰਦੀਆਂ ਸਾਹਮਣੇ ਆ ਰਹੀਆਂ ਨੇ ਉਹਨਾਂ ਵਿੱਚੋਂ ਤਾਂ ਨਜ਼ਰ ਨਹੀਂ ਆਉਂਦਾ, ਲੇਕਿਨ ਮੈਨੂੰ ਇਹ ਪੂਰੀ ਆਸ ਹੈ ਕਿ ਇਹ ਗੈਪ ਬਹੁਤਾ ਸਮਾਂ ਨਹੀਂ ਰਹੇਗਾ, ਇਹਦੇ ਵਿੱਚੋਂ ਨਵਾਂ ਉਭਾਰ ਆਏਗਾ।
ਪਰ ਉਹਦੇ ਵਿੱਚ ਕਿਤੇ ਨਾ ਕਿਤੇ ਜੀ
ਜਦੋਂ ਵੀ ਟ੍ਰਾਂਜੀਸ਼ਨ ਹੁੰਦੀ ਹੈ ਤੇ ਟ੍ਰਾਂਜੀਸ਼ਨ ਦੇ ਵਿੱਚ ਕੁਝ ਸਮਾਂ ਜਿਹੜਾ ਹੈ ਉਹ ਇਹੋ ਜਿਹਾ ਹੁੰਦਾ ਹੈ ਜਿਹੜਾ ਦੁਚਿੱਤੀ ਦਾ ਹੁੰਦਾ, ਉਹਦੇ ਬਾਅਦ ਜਿਹੜਾ ਕੋਈ ਨਾ ਕੋਈ ਚਾਨਣ ਕਿਧਰੋਂ ਨਜ਼ਰ ਆਉਂਦਾ ਜ਼ਰੂਰ, ਔਰ ਉਸ ਚਾਨਣ ਦੇ ਨਜ਼ਰ ਆਉਣ ਦੇ ਨਾਲ ਕੌਮ ਦੇ ਵਿੱਚ ਨਵੀਂ ਜਾਗ੍ਰਿਤੀ ਆਵੇਗੀ।
ਕੀ ਕੀ khalsa ਜੀ ਇਸ ਤਰ੍ਹਾਂ ਵੀ ਮਹਿਸੂਸ ਕਰਦੀ ਹੈ ਸੰਗਤ ਕਿ ਜਿਸ ਤਰ੍ਹਾਂ ਇੱਕ ਵਾਰੀ ਪਿੱਛੇ ਜਦੋਂ ਚੋਣਾਂ 'ਚ ਹਾਰ ਹੋਈ ਸੀ ਤੇ akalidal ਨੇ ਇੱਕ ਆਪਣੀ ਰਿਵਿਊ ਕਮੇਟੀ ਬਣਾਈ ਸੀਗੀ ਜਿਹਦੇ 'ਚ ਕਿ ਸਾਰੀ ਇਸ ਗੱਲ ਦਾ ਪਤਾ ਲਾਇਆ ਜਾਵੇ, ਕਾਰਨਾਂ ਦਾ ਪਤਾ ਲਾਇਆ ਜਾਵੇ, ਤੇ ਉਸ ਕਮੇਟੀ ਨੇ ਰਿਪੋਰਟ ਵੀ ਦਿੱਤੀ ਸੀ ਕਿ ਜਿਹੜੇ ਥੱਲੇ ਵਰਕਰ ਹੈ ਜਾਂ ਥੱਲੇ ਕਾਡਰ ਹੈ ਜਾਂ ਸੰਗਤ ਹੈ, ਉਹ ਇਹ ਚਾਹੁੰਦੀ ਹੈ ਕਿ ਲੀਡਰਸ਼ਿਪ 'ਚ ਤਬਦੀਲੀ ਕੀਤੀ ਜਾਵੇ। ਤੇ ਕੀ ਤੁਹਾਨੂੰ ਲੱਗਦਾ ਕਿ ਜੇ ਲੀਡਰਸ਼ਿਪ ਤਬਦੀਲੀ ਹੋ ਜਾਏ ਤਾਂ akalidal ਦੇ ਵਿੱਚ ਕੋਈ ਨਵੇਂ ਸਿਰੇ ਤੋਂ ਨਵੀਂ ਜਿਹੜੀ ਦਿਸ਼ਾ ਬਣ ਸਕਦੀ ਹੈ?
ਜੰਡੂ ਸਾਹਿਬ, ਗੱਲ ਇਹ ਹੈ, ਜਿਹੜੀ ਇਹ ਰਿਪੋਰਟ ਸੀ ਉਹਦੇ ਮੁਤਾਬਕ sukhbirsinghbadal ਨੂੰ ਆਪਣੀ ਕੁਰਸੀ ਛੱਡ ਦੇਣੀ ਚਾਹੀਦੀ ਸੀ, ਨਵੀਂ ਲੀਡਰਸ਼ਿਪ ਨੂੰ ਮੌਕਾ ਦੇਣਾ ਚਾਹੀਦਾ ਸੀ, ਲੇਕਿਨ ਨਾ ਤਾਂ ਉਹਨੇ ਛੱਡੀ ਤੇ ਨਾ ਛੱਡੇਗਾ। ਉਹ ਤੇ ਆਪਣੀ ਪਰਿਵਾਰਕ ਜਾਇਦਾਦ ਸਮਝਦੇ ਨੇ akalidal ਨੂੰ। ਫਿਰ ਜਿਹੜੇ ਨਾਲ ਉਹਨਾਂ ਦੇ ਇੰਨੇ ਸਾਲ ਉਮਰ ਭਰ ਕੌਮ ਨੂੰ ਧੋਖਾ ਦੇਣ ਦੇ ਵਿੱਚ ਸ਼ਰੀਕ ਰਹੇ, ਕਿ ਉਹ ਇੱਕ ਦਿਨ 'ਚ ਬਦਲ ਜਾਣਗੇ? ਤੁਸੀਂ ਹੁਣੇ ਜਿਨ੍ਹਾਂ ਦੀ ਗੱਲ ਕੀਤੀ, ਮੈਂ ਉਹ ਦੋ ਤਿੰਨ ਨਾਂ ਜਿਹੜੇ ਤੁਸੀਂ ਲਏ ਉਹਨਾਂ ਨਾਵਾਂ ਦੀ ਉਹ ਨਾਂ ਲੈ ਲਵਾਂ, ਸੁਖਦੇਵ ਸਿੰਘ ਢੀਂਡਸਾ ਦੀ ਲੈ ਲਵਾਂ, ਬੀਬੀ ਜਗੀਰ ਕੌਰ ਦੀ ਲੈ ਲਵਾਂ, ਕੀ ਇਹਨਾਂ ਦਾ ਕਿਰਦਾਰ ਇੱਕ ਦਿਨ 'ਚ ਬਦਲ ਜਾਏਗਾ sukhbirsinghbadal ਦੇ ਬਾਦਲ ਦੇ ਬਦਲਣ ਨਾਲ? ਉਹਨਾਂ ਦਾ ਕਿਰਦਾਰ ਤੇ ਅਸੀਂ ਵੇਖ ਲਿਆ, ਜਿਸ ਵੇਲੇ ਸੁਖਦੇਵ ਸਿੰਘ ਢੀਂਡਸਾ ਨੇ ਅਲੱਗ ਪਾਰਟੀ ਬਣਾਈ ਤੇ bjp ਦੇ ਨਾਲ ਸਾਂਝ ਪਾਈ ਉਹਨੇ, ਕਿਉਂਕਿ ਉਹ ਕੋਈ ਪ੍ਰਭਾਵ ਨਹੀਂ ਪਾ ਸਕਿਆ sikh ਸੰਗਤ ਤੇ, ਇਸ ਕਰਕੇ ਉਹਨੇ ਵੇਖਿਆ ਕਿ bjp ਨੇ ਹੁਣ ਉਹਨੂੰ ਨੇੜੇ ਨਹੀਂ ਲਾਉਣਾ, ਹੁਣ ਉਹ ਜਿਹੜਾ ਵਾਪਸ ਉਧਰ ਨੂੰ ਤੁਰ ਪਿਆ। ਜਿੱਥੇ ਮੈਂ ਇਹ ਸਮਝਦਾ ਵੀ sikh ਕੌਮ ਨੂੰ ਇੱਕ ਨਵੀਂ ਨਰੋਈ ਸੋਚ ਵਾਲੀ ਇਮਾਨਦਾਰ sikh ਲੀਡਰਸ਼ਿਪ ਦੀ ਲੋੜ ਹੈ, ਉੱਥੇ ਇਹ ਵੀ ਮੈਂ ਸਮਝਦਾ ਕਿ ਇਹ akalidal ਉਹ ਨਹੀਂ ਹੈ ਜਿਹਦੇ ਉੱਤੇ ਦੁਬਾਰਾ ਵਿਸ਼ਵਾਸ ਕੀਤਾ ਜਾ ਸਕੇ।
ਜੀ khalsa ਜੀ, ਆਪਣਾ ਸਮਾਂ ਵੀ ਸਮਾਪਤੀ ਵੱਲ ਜਾ ਰਿਹਾ ਹੈ, ਹੋਰ ਜੋ ਤੁਸੀਂ ਕੋਈ ਗੱਲ ਆਪਣੇ ਤੌਰ ਤੇ ਕੋਈ ਕਹਿਣੀ ਹੋਵੇ ਤਾਂ ਉਹ।
ਮੈਂ ਤਾਂ ਸਿਰਫ ਜੀ ਆਪਣੇ sikh ਵੀਰਾਂ ਭੈਣਾਂ ਨੂੰ, ਦੇਸ਼ ਜਿੱਥੇ ਵੀ ਬੈਠੇ ਨੇ, ਉਹਨਾਂ ਨੂੰ ਸਿਰਫ ਇੰਨੀ ਇੰਨੀ ਬੇਨਤੀ ਕਰਾਂਗਾ, ਖਾਸ ਤੌਰ ਤੇ ਪੰਜਾਬ ਵਾਲਿਆਂ ਨੂੰ, ਕਿ ਬਹੁਤ ਸਾਰੇ congress ਦੇ ਵਿੱਚੋਂ bjp ਚਲੇ ਗਏ, akalidal ਚੋਂ bjp ਚਲੇ ਗਏ, ਆਮ ਆਦਮੀ ਪਾਰਟੀ ਚੋਂ bjp ਚਲੇ ਗਏ, sikh ਚਿਹਰੇ ਨੇ, ਉਹ sikh ਚਿਹਰੇ ਜਿਹੜੇ ਨੇ ਆ ਕੇ ਤੁਹਾਨੂੰ ਭਰਮਾਉਣ ਦੀ ਕੋਸ਼ਿਸ਼ ਕਰਨਗੇ।
ਉਸ ਭਰਮ 'ਚ ਬਿਲਕੁਲ ਨਹੀਂ ਫਸਣਾ। ਇਹ ਲੋਕ ਵਿਕਾਊ ਲੋਕ ਨੇ, ਜਿਨ੍ਹਾਂ ਨੇ ਆਤਮਾ ਵੇਚੀਆਂ ਹੋਈਆਂ ਨੇ, ਜ਼ਮੀਰ ਵੇਚੀਆਂ ਹੋਈਆਂ ਨੇ, ਸਿਰਫ ਕੁਰਸੀਆਂ ਦੇ ਪੈਸੇ ਦੇ ਭੁੱਖੇ ਨੇ। ਇਹ ਸੋਚ ਕੇ ਕਿ ਸਿੱਖ ਚਿਹਰੇ ਨੇ, ਇਸ ਭੁਲੇਖੇ ਦੇ ਵਿੱਚ ਨਹੀਂ ਆਉਣਾ। ਉਹ ਤਾਕਤਾਂ ਜਿਹੜੀਆਂ ਅੱਜ bjp ਦੀ ਸੋਚ ਨੂੰ ਹਰਾ ਸਕਣ, ਉਹਨਾਂ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਸਾਰੇ ਦੇਸ਼ ਦੇ ਵਿੱਚ ਵੀ ਇਹ ਨੀਤੀ ਹੋਣੀ ਚਾਹੀਦੀ ਹੈ ਤੇ ਪੰਜਾਬ ਦੇ ਵਿੱਚ ਵੀ ਇਹ ਨੀਤੀ ਹੋਣੀ ਚਾਹੀਦੀ ਸਿੱਖ ਕੌਮ ਦੀ।
ਜੀ, ਇਹ ਇੱਥੇ ਹੀ ਸਾਡਾ ਪ੍ਰੋਗਰਾਮ ਸਮਾਪਤ ਹੁੰਦਾ ਹੈ। ਜਿਹੜੇ ਦੋਸਤ ਸਾਡੇ ਇਸ ਪ੍ਰੋਗਰਾਮ ਨਾਲ ਜੁੜੇ, ਦੋਸਤੋ ਜੇ ਤੁਹਾਨੂੰ ਸਾਡਾ ਪ੍ਰੋਗਰਾਮ ਪਸੰਦ ਆਇਆ ਹੋਵੇ ਤਾਂ ਤੁਸੀਂ ਇਸ ਨੂੰ ਲਾਈਕ ਵੀ ਜ਼ਰੂਰ ਕਰਨਾ, ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਸ਼ੇਅਰ ਕਰਨਾ ਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰਨਾ। ਜੇ ਤੁਹਾਡੀ ਇਸ ਸਾਰੀ ਗੱਲਬਾਤ ਬਾਰੇ ਕੋਈ ਟਿੱਪਣੀ ਹੋਵੇ, ਕੋਈ ਰਾਏ ਹੋਵੇ ਤਾਂ ਤੁਸੀਂ ਜ਼ਰੂਰ ਸਾਡੇ ਫੇਸਬੁੱਕ ਪੇਜ ਤੇ ਜਾ ਕੇ ਜਾਂ ਯੂਟਿਊਬ ਦੇ ਕਮੈਂਟ ਬਾਕਸ ਜਾ ਕੇ ਆਪਣੀ ਰਾਏ ਦਰਜ ਕਰ ਸਕਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ khalsa ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ।
ਤੁਹਾਡਾ ਧੰਨਵਾਦ ਹੈ ਜੀ, ਤੁਸੀਂ ਸੰਗਤ ਦੇ ਦਰਸ਼ਨ ਕਰਾਉਂਦੇ ਹੋ। Waheguru ਜੀ ਕਾ khalsa, waheguru ਜੀ ਕੀ
waheguru ਜੀ ਕੀ ਫਤਿਹ।